ਸਤਿ ਸ੍ਰੀ ਅਕਾਲ ਕਿਸਾਨ ਵੀਰੋ, agriculture farming ਚੈਨਲ ਤੇ ਤੁਹਾਡਾ ਸਵਾਗਤ ਹੈ। ਕਿਸਾਨ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਜਿਹੜੀ ਤਾਕਤ ਵਾਲੀ ਸਪਰੇਅ ਦੇ ਬਾਰੇ, ਕਿ ਆਪਾਂ ਨੂੰ ਜਿਹੜੀ ਤਾਕਤ ਵਾਲੀ ਸਪਰੇਅ ਆ ਝਾੜ ਵਧਾਉਣ ਦੇ ਲਈ, ਉਹ ਆਪਾਂ ਨੂੰ ਜਿਹੜਾ ਸਹੀ ਸਮਾਂ ਉਹਦਾ ਕੀ ਆ ਕਰਨ ਦਾ, ਕਿਸ ਸਮੇਂ ਆਪਾਂ ਉਹ ਸਪਰੇਅ ਕਰ ਸਕਦੇ ਹਾਂ। ਸੋ ਕਿਸਾਨ ਵੀਰੋ, ਕਣਕ ਦਾ ਝਾੜ ਵਧਾਉਣ ਦੇ ਲਈ ਆਪਾਂ ਜਿਹੜੀਆਂ ਕਣਕ ਦੇ ਉੱਪਰ ਦੋ ਸਪਰੇਆਂ ਆਪਾਂ ਕਰ ਸਕਦੇ ਹਾਂ। ਸੋ ਇਹਨਾਂ ਦਾ ਜਿਹੜਾ ਸਮਾਂ ਹੁੰਦਾ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਸੋ ਪਹਿਲਾ ਸਮਾਂ ਹੁੰਦਾ ਕਿਸਾਨ ਵੀਰੋ ਜਿਹੜੀ ਤੱਤਾਂ ਵਾਲੀ ਸਪਰੇਅ ਕਰਨ ਦਾ, ਜਦੋਂ ਆਪਣੀ ਜਿਹੜੀ ਕਣਕ ਹੁੰਦੀ ਹੈ ਗੋਭ ਦੇ ਵਿੱਚ ਆ ਜਾਂਦੀ ਹੈ, ਕੋਈ ਕੋਈ ਵੱਲੀ ਜਿਹੜੀ ਬਾਹਰ ਜਿਹੜੀ ਛਿੱਟਾ, ਕੋਈ ਕੋਈ ਛਿੱਟਾ ਬਾਹਰ ਨਿਕਲਣਾ ਸਟਾਰਟ ਹੋ ਜਾਂਦਾ, ਉਸ ਸਮੇਂ ਜਿਹੜੀ ਆਪਾਂ ਪਹਿਲੀ ਸਪਰੇਅ ਕਰ ਸਕਦੇ ਹਾਂ। ਅਤੇ ਦੂਸਰੀ ਸਪਰੇਅ ਆਪਾਂ ਜਿਹੜੀ ਜਦੋਂ ਆਪਣੀ ਕਣਕ ਦੀਆਂ ਵੱਲੀਆਂ ਨਿਸਰ ਕੇ ਬਾਹਰ ਆ ਜਾਂਦੀਆਂ ਨੇ ਅਤੇ ਉਸ ਸਮੇਂ ਆਪਾਂ ਜਿਹੜੀ ਵੱਲੀ ਨੂੰ ਫਰੋਲ ਕੇ ਦੇਖਦੇ ਹਾਂ ਤਾਂ ਤੁਹਾਨੂੰ ਦੇਖਣ ਨੂੰ ਵੱਲੀ ਜਿਹੜੀ ਬਣੀ ਹੋਈ ਦਿਖਾਈ ਦੇਗੀ, ਪਰ ਉਸ ਦੇ ਵਿੱਚ ਜਿਹੜੇ ਦਾਣੇ ਹਜੇ ਬਣਨੇ ਸਟਾਰਟ ਹੋਏ ਹੁੰਦੇ ਨੇ। ਜਾਣੀ ਕਿ ਜਦੋਂ ਇੱਕ ਵਾਰ ਕਣਕ ਜਿਹੜੀ ਆਪਣੀ ਨਿਸਰ ਜਾਂਦੀ ਆ ਤਾਂ ਉਹਦੇ ਵਿੱਚ ਜਿਹੜੀਆਂ ਬੱਲੀਆਂ ਦੇ ਵਿੱਚ ਦਾਣਿਆਂ ਦੀ ਜਿਹੜੀ ਇੱਕ ਆਕਾਰ ਬਣਦਾ, ਜਦੋਂ ਤੁਸੀਂ ਉਸ ਬੱਲੀ ਨੂੰ ਫਰੋਲ ਕੇ ਦੇਖੋਗੇ ਤਾਂ ਐਕਚੁਅਲ ਦੇ ਵਿੱਚ ਉਸ ਦੇ ਵਿੱਚ ਦਾਣਾ ਅਜੇ ਨਹੀਂ ਬਣਿਆ ਹੁੰਦਾ, ਉਹ ਕੇਵਲ ਉਹਦਾ ਜਿਹੜਾ ਉੱਪਰਲਾ ਸਿਲਕੀ ਜਿਹੜਾ ਬਣਿਆ ਹੁੰਦਾ ਹੈ। ਸੋ ਦੂਸਰੀ ਸਪਰੇਅ ਆਪਾਂ ਉਸ ਸਮੇਂ ਕਰ ਸਕਦੇ ਹਾਂ। ਸੋ ਜਿਹੜੀ ਕਿ ਆਪਾਂ ਪਹਿਲੀ ਸਪਰੇਅ ਕਰਨੀ ਹੈ ਕਿਸਾਨ ਵੀਰ, ਉਸ ਦੇ ਵਿੱਚ ਆਪਾਂ ਕੀ ਮਿਲਾ ਕੇ ਜਿਹੜਾ ਕਰਨਾ ਹੈ। ਤੋਂ ਵੈਸੇ ਤਾਂ ਜਿਹੜੀਆਂ ਮਾਰਕੀਟ ਦੇ ਵਿੱਚ ਕਾਫੀ ਸਾਰੀਆਂ ਦਵਾਈਆਂ ਆਪਾਂ ਨੂੰ ਜਿਹੜੀਆਂ ਮਿਲ ਜਾਂਦੀਆਂ ਨੇ ਤੱਤਾਂ ਵਾਲੀਆਂ, ਜਿਹੜੀਆਂ ਆਪਾਂ ਛਿੜਕਾਅ ਦੇ ਲਈ ਵਰਤ ਸਕਦੇ ਹਾਂ, ਪਰ ਜੇ ਤੁਸੀਂ ਘੱਟ ਖਰਚੇ ਦੇ ਵਿੱਚ ਸਪਰੇਅ ਜਿਹੜੀ ਕਰਨੀ ਚਾਹੁੰਦੇ ਹੋ ਤਾਕਤ ਵਾਲੀ, ਕਿ ਤੁਹਾਡੀ ਕਣਕ ਦੀਆਂ ਵੱਲੀਆਂ ਨੂੰ ਜਿਹੜੀ ਤਾਕਤ ਵੀ ਮਿਲੇ, ਅਤੇ ਉਸ ਦੇ ਵਿੱਚ ਤੁਸੀਂ ਸਿਰਫ ਜਿਹੜਾ ਇੱਕ ਚਲੇਟਡ ਜਿੰਕ ਵਰਤ ਸਕਦੇ ਹੋ, ਸੌ ਗ੍ਰਾਮ ਜਿਹੜਾ ਚਲੇਟਡ ਜਿੰਕ ਵਰਤ ਸਕਦੇ ਹਾਂ ਅਤੇ ਸੌ ਗ੍ਰਾਮ ਚਲੇਟਡ ਲੋਹਾ ਵਰਤ ਸਕਦੇ ਹਾਂ, ਅਤੇ ਨਾਲ ਜਿਹੜਾ ਡੀ ਏ ਪੀ ਦਾ ਪਾਣੀ ਵੀ ਜਿਹੜਾ ਆਪਾਂ ਵਰਤ ਸਕਦੇ ਹਾਂ, ਅਤੇ ਨਾਲ ਉਸ ਦੇ ਵਿੱਚ ਆਪਾਂ ਜਿਹੜਾ ਦੋ ਕਿੱਲੋ ਤੱਕ ਜਿਹੜਾ ਆਪਾਂ ਯੂਰੀਆ ਆਪਾਂ ਮਿਕਸ ਕਰ ਸਕਦੇ ਹਾਂ। ਯੂਰੀਆ ਆਪਾਂ ਪਾਣੀ ਦੇ ਵਿੱਚ ਘੋਲ ਕੇ ਜਿਹੜਾ ਆਪਾਂ ਕਣਕ ਦੇ ਵਿੱਚ ਪਾਉਂਦੇ ਹਾਂ, ਉਹੀ ਯੂਰੀਆ ਨੂੰ ਆਪਾਂ ਪਾਣੀ ਦੇ ਵਿੱਚ ਘੋਲ ਕੇ ਜਿਹੜਾ ਆਪਾਂ ਇੱਕ ਏਕੜ ਦੇ ਹਿਸਾਬ ਨਾਲ ਆਪਾਂ ਵਰਤ ਸਕਦੇ ਹਾਂ। ਅਤੇ ਜਿਹੜੀ ਆਪਾਂ ਕਰਨੀ ਹੁੰਦੀ ਹੈ ਦੂਸਰੀ ਸਪਰੇਅ, ਜਾਣੀ ਕਿ ਸਾਰੇ ਛਿੱਟੇ ਬਾਹਰ ਆ ਜਾਣ ਦੇ ਬਾਅਦ ਜਿਹੜੀ ਆਪਾਂ ਤੱਤਾਂ ਵਾਲੀ ਸਪਰੇਅ ਕਰਨੀ ਹੁੰਦੀ ਹੈ, ਸੋ ਉਹ ਉਸ ਦੇ ਵਿੱਚ ਆਪਾਂ ਕਿਸਾਨ ਵੀਰੋ ਜਿਹੜੇ ਕਿ ਆਪਣਾ ਜਿੰਕ ਵੀ ਆਪਾਂ ਮਿਲਾ ਸਕਦੇ ਹਾਂ ਸੌ ਗ੍ਰਾਮ ਚਲੇਟਡ, ਅਤੇ ਲੋਹਾ ਵੀ ਮਿਲਾ ਸਕਦੇ ਹਾਂ। ਅਤੇ ਉਸ ਦੇ ਵਿੱਚ ਇੱਕ ਖਾਸ ਤੁਸੀਂ ਧਿਆਨ ਰੱਖਣਾ, ਉਸ ਦੇ ਵਿੱਚ ਤੁਸੀਂ ਤੇਰ੍ਹਾਂ ਜ਼ੀਰੋ ਪੰਤਾਲੀ ਜ਼ਰੂਰ ਮਿਕਸ ਕਰ ਦੇਣੀ ਆ। ਤੇਰ੍ਹਾਂ ਜ਼ੀਰੋ ਪੰਤਾਲੀ ਜਿਹੜੀ ਆਪਾਂ ਮਿਕਸ ਕਰਕੇ ਉਸ ਦੇ ਵਿੱਚ ਘੋਲ ਬਣਾ ਕੇ ਆਪਾਂ ਇਹ ਜਿਹੜਾ ਕਰ ਸਕਦੇ ਹਾਂ। ਇਸ ਦੇ ਨਾਲ ਤੁਹਾਡਾ ਜਿਹੜਾ ਸਸਤੇ ਦੇ ਵਿੱਚ ਸਰ ਜਾਏਗਾ ਅਤੇ ਤੁਹਾਡੀਆਂ ਜਿਹੜੀਆਂ ਕਣਕ ਦੇ ਵਿੱਚ ਆ ਜਿਹੜੀਆਂ ਬੱਲੀਆਂ ਦਾ weight ਜਿਹੜੀ ਵਧਣ ਦੀ ਜਿਹੜੀ ਸਮਰੱਥਾ ਉਹ ਵੱਧ ਜਾਣੀ ਹੈ।
ਜੇਕਰ ਤੁਸੀਂ ਕਣਕ ਦੇ ਉੱਪਰ ਦੋ ਸਪਰੇਹਾਂ ਕਰ ਰਹੇ ਹੋ, ਜਾਣੀ ਕਿ ਜਿਹੜੀ ਗੋਬ ਬਾਹਰ ਆਉਣ ਦੇ ਸਮੇਂ ਤੁਸੀਂ ਜਿਹੜੀ ਚਲੇਟਡ ਜਿੰਕ ਅਤੇ ਲੋਹੇ ਵਗੈਰਾ ਦੀ ਜਿਹੜੀ ਸਪਰੇਅ ਤੁਸੀਂ ਪਹਿਲਾਂ ਕਰ ਦਿੱਤੀ ਹੈ, ਤਾਂ ਤੁਸੀਂ ਬਾਅਦ ਦੇ ਵਿੱਚ ਜਿਹੜੀ ਸਪਰੇਅ ਕਰੋਗੇ ਸਿੱਟੇ ਆਉਣ ਦੇ ਬਾਅਦ ਦੇ ਵਿੱਚ, ਤਾਂ ਦੂਸਰੀ ਸਪਰੇਅ ਦੇ ਵਿੱਚ ਤੁਸੀਂ ਤੇਰ੍ਹਾਂ ਜ਼ੀਰੋ ਪੰਤਾਲੀ ਜਿਹੜੀ ਇਕੱਲੀ ਵੀ ਕਰ ਸਕਦੇ ਹੋ, ਕਿਉਂਕਿ ਜੇਕਰ ਤੁਸੀਂ ਪਹਿਲੀ ਸਪਰੇਅ ਦੇ ਵਿੱਚ ਜਿਹੜੀ ਲੋਹੇ 'ਤੇ ਅਤੇ ਜਿੰਕ ਦੀ ਘਾਟ ਪੂਰੀ ਕਰ ਦਿੱਤੀ ਹੈ, ਤਾਂ ਤੁਸੀਂ ਜਿਹੜੀ ਇਕੱਲੀ ਤੇਰ੍ਹਾਂ ਜ਼ੀਰੋ ਪੰਤਾਲੀ ਵੀ ਵਰਤ ਸਕਦੇ ਹੋ। ਸੋ ਇਹ ਆ ਜਿਹੜੀ ਸਪਰੇਅ ਤੁਹਾਡੀ ਜਿਹੜੀ ਫਸਲ ਨੂੰ ਕੰਮ ਵੀ ਕਰੇਗੀ ਅਤੇ ਤੁਹਾਡਾ ਜਿਹੜਾ ਸਸਤੇ ਦੇ ਵਿੱਚ ਵੀ ਸਰ ਜਾਏਗਾ ਅਤੇ ਤੁਹਾਡੀ ਕਣਕ ਦੇ ਉੱਪਰ ਜਿਹੜਾ ਇਹਦਾ ਚੰਗਾ ਰਿਜ਼ਲਟ ਵੀ ਦੇਖਣ ਨੂੰ ਮਿਲੇਗਾ। ਸੋ ਵੈਸੇ ਤਾਂ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਭਾਂਤ ਦੀਆਂ ਜਿਹੜੀਆਂ ਦਵਾਈਆਂ ਅੱਜ ਕੱਲ੍ਹ ਆ ਚੁੱਕੀਆਂ ਨੇ, ਪਰ ਅਸਲ ਦੇ ਵਿੱਚ ਤੁ ਤੁਸੀਂ ਜੇਕਰ ਤੱਤਾਂ ਵਾਲੀ ਸਪਰੇਅ ਹੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਤੱਤਾਂ ਨੂੰ ਮਿਲਾ ਕੇ ਹੀ ਜਿਹੜੀ ਆਪਣੀ ਕਣਕ ਦੇ ਉੱਪਰ ਕਰ ਸਕਦੇ ਹੋ ਅਤੇ ਵਧੀਆ ਰਿਜ਼ਲਟ ਤੁਹਾਨੂੰ ਦੇਖਣ ਨੂੰ ਇਸਦਾ ਮਿਲੇਗਾ। ਜੇਕਰ ਤੁਸੀਂ ਕਣਕ ਦੀ ਬਿਜਾਈ ਦੇ ਸਮੇਂ ਜਿਹੜੀ ਆਪਣੀ ਜ਼ਮੀਨ ਦੇ ਵਿੱਚ ਪੋਟਾਸ ਦੀ ਵਰਤੋਂ ਨਹੀਂ ਕਰੀ, ਤਾਂ ਤੁਹਾਨੂੰ ਜਿਹੜੀ ਇਹ ਤੇਰ੍ਹਾਂ ਜ਼ੀਰੋ ਪੰਤਾਲੀ ਸਪਰੇਅ ਜ਼ਰੂਰ ਕਰਨੀ ਚਾਹੀਦੀ ਹੈ। ਜਾਣੀ ਕਿ ਜੇਕਰ ਤੁਸੀਂ ਪੋਟਾਸ ਪਹਿਲਾਂ ਬਿਲਕੁਲ ਨਹੀਂ ਵਰਤੀ ਹੋਈ ਫਸਲ ਦੇ ਵਿੱਚ, ਤਾਂ ਤੁਹਾਨੂੰ ਇਹ ਦੋ ਸਪਰੇਹਾਂ ਵੀ ਜੇਕਰ ਤੁਸੀਂ ਕਰਦੇ ਹੋ ਤਾਂ ਬਹੁਤ ਵਧੀਆ ਤੁਹਾਡੀ ਜਿਹੜੀ ਫਸਲ ਦੇ ਲਈ ਇਹ ਸਿੱਧ ਹੋਣਗੀਆਂ। ਤਾਂ ਇੱਕ ਸਪਰੇਅ ਤਾਂ ਜਿਹੜੀ ਦੂਸਰੀ ਸਪਰੇਅ ਦੇ ਸਮੇਂ 'ਤੇ ਜਿਹੜੀ ਤੁਹਾਨੂੰ ਤੇਰ੍ਹਾਂ ਜ਼ੀਰੋ ਪੰਤਾਲੀ ਦੀ ਕਰਨੀ ਚਾਹੀਦੀ ਹੈ। ਇਸ ਦੇ ਨਾਲ ਤੁਹਾਡੇ ਜਿਹੜੀ ਫਸਲ ਆ ਉਹ ਸਟਰੈਸ ਦੇ ਵਿੱਚ ਨਹੀਂ ਆਉਂਦੀ, ਬੂਟੇ ਨੂੰ ਜਿਹੜਾ ਗਰਮੀ ਸਹਿਣ ਦੀ ਜਿਹੜੀ ਸਹਿਣਸ਼ੀਲਤਾ ਮਿਲ ਜਾਂਦੀ ਹੈ। ਸੋ ਉਸ ਦੇ ਨਾਲ ਜਿਹੜਾ ਦਾਣਾ ਬਣਨਾ ਅਤੇ ਦਾਣੇ ਦਾ ਜਿਹੜਾ ਭਾਰ ਬਣਨਾ, ਉਹ ਜਿਹੜਾ ਚੰਗੇ ਤਰੀਕੇ ਦੇ ਨਾਲ ਬਣ ਪਾਉਂਦਾ ਹੈ, ਗਰਮੀ ਨੂੰ ਸਹਿਣ ਕਰ ਸਕਦਾ ਹੈ ਇਸ ਦੇ ਨਾਲ ਬੂਟਾ, ਅਤੇ ਤੁਹਾਡੀ ਫਸਲ ਦੇ ਉੱਪਰ ਜਿਹੜਾ ਇਹਦਾ ਚੰਗਾ ਰਿਜ਼ਲਟ ਦੇਖਣ ਨੂੰ ਤੁਹਾਨੂੰ ਮਿਲ ਸਕਦਾ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।